ਅੱਜ ਆ ਕਈ ਦਿਨਾਂ ਤੋਂ ਹਰਿਮੰਦਰ ਸਾਹਿਬ ਦੀ ਵੱਡੀ ਸਾਰੀ ਫੋਟੋ ਲਿਆ ਕੇ ਨਾ ਘਰ ਦੇ ਵਿੱਚ ਲਾਉਣ ਦੀ ਇੱਛਾ ਸੀ, ਫਾਈਨਲੀ ਆਪਾਂ ਲੈ ਆਂਦੀ। ਤੇ ਇਹਦੇ ਵਾਸਤੇ ਡਰਿੱਲ ਕਰਨੇ ਪੈਣੇ ਸੀ ਆਪਾਂ ਨੂੰ ਮੇਖਾਂ ਕੱਢਣ ਵਾਸਤੇ। ਤੇ ਇਹਦੇ ਵਾਸਤੇ ਨਾ ਜੁਗਾੜ ਬਣਾਇਆ ਵੀ ਰੇਤਾ ਨਾ ਖਿਲਰੇ। ਜਾਂ ਇੱਕ ਚੌਰਸ ਜਿਹੀ ਜਾਂ ਗੋਲ ਜਿਹੀ ਬੋਤਲ ਲੈ ਲੈਣੀ ਆ ਤੇ ਇਹਨੂੰ ਟੇਪਰ ਕੱਟ ਲੈਣਾ। ਟੇਪਰ ਕੱਟ ਕੇ ਤੇ ਇਸ ਜਗ੍ਹਾ ਤੇ ਆਪਾਂ ਇੱਕ ਹੋਲ ਕਰ ਲੈਣਾ, ਹੋਰ ਸੁਰਾਖ ਕਰ ਲੈਣਾ। ਤੇ ਇਹਨੂੰ ਮਤਲਬ ਇਹਦੇ ਵਿੱਚ ਦੀ ਆਪਾਂ ਨੇ ਸੱਲ ਕੱਢਣੇ ਆ ਕੰਧ ਦੇ ਵਿੱਚ। ਇਹਨੂੰ ਲਾ ਕੇ ਕੰਧ ਦੇ ਉੱਤੇ ਤੇ ਰੇਤਾ ਰੂਤਾ ਤੁਹਾਡਾ ਬਿਲਕੁਲ ਨਹੀਂ ਖਿਲਰੇਗਾ, ਮਤਲਬ ਜੋ ਵੀ ਡਸਟ ਹੁੰਦੀ ਆ ਥੱਲੇ ਨਹੀਂ ਖਿਲਰੇਗੀ। ਕੰਧ ਦੇ ਬਿਲਕੁਲ ਨਾਲ ਲਾ ਕੇ ਆਪਾਂ ਨੇ ਤੇ ਇਹਦੇ ਵਿੱਚ ਦੀ ਡਰਿੱਲ ਕੱਢ ਦੇਣਾ ਤੇ ਸਾਰਾ ਜਿਹੜਾ ਕਚਰਾ ਉਹ ਇਹਦੇ ਵਿੱਚ ਇਕੱਠਾ ਹੋ ਜਾਊਗਾ ਤੇ ਗੰਦ ਨਹੀਂ ਖਿਲਰੂਗਾ। ਕਹਿਣ ਦਾ ਮਤਲਬ ਇਹ ਹੈ, ਆਪਾਂ ਮਿਹਨਤੀ ਮੁਹਨਤੀ ਕਰਕੇ ਇਹਦੇ ਵਿੱਚ ਕੰਧ 'ਚ ਡਰਿੱਲ ਕੱਢੇ ਤੇ ਉਸ ਤੋਂ ਬਾਅਦ ਦੇਖਿਆ ਤੇ ਸਾਰਾ ਕਚਰਾ ਜਿਹੜਾ ਇਹਦੇ ਸ਼ੀਸ਼ੀ ਦੇ ਵਿੱਚ ਇਕੱਠਾ ਹੋ ਗਿਆ। ਇਹ ਤੁਸੀਂ ਗੋਲ ਬੋਤਲ ਵੀ ਲੈ ਸਕਦੇ ਹੋ ਤੇ ਚੌਰਸ ਵੀ ਇਸ ਤਰ੍ਹਾਂ ਦੀ ਲੈ ਸਕਦੇ ਹੋ। ਉਸ ਤੋਂ ਬਾਅਦ ਆਪਾਂ ਲਾ ਕੇ ਮੇਖਾਂ ਤੇ ਮਹਾਰਾਜ ਜੀ ਦੇ ਜਿਹੜੀ ਫੋਟੋ ਸੀ ਹਰਿਮੰਦਰ ਸਾਹਿਬ ਦੀ, ਉਹ ਆਪਾਂ ਟੰਗਤੀ। ਤੇ ਜੇ ਇਹ ਜੁਗਾੜ ਵਧੀਆ ਲੱਗਿਆ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।